چیئرمین مرد مریضمنٹ مرد آباد مرد منگا لاگو نہ کرنے والی <سؤال> مریجمنٹ مرداب منگا لاگو نہ کرنے والی مینجمنٹ مرداب مرد آباد میان سرکار مرد آباد مردا ਮੇਰੇ ਉਹਨਰ ਪਾਸੰਗ ਜੀ ਪਨ ਬਸ ਪੀਆਰਸੀ ਕੰਟਰੈਕਟ ਵਰਕਰ ਯੂਨੀਅਨ ਬਰਨਾਲਾ ਅੱਜ ਗੇਟ ਰੈਲੀ ਕੀਤਾ ਕੀ ਕਾਰਨ ਗੇਟ ਰੈਲੀ ਦਾ ਕਾਰਨ ਇਹ ਜਿਹੜੀ ਸਾਡੀਆਂ ਮੰਗਾਂ ਮੰਨੀਆਂ ਵੈਸੇ ਇੱਕ ਤਾਂ ਉਹ ਸਾਡੀਆਂ ਮਹਿਕਮਾ ਜਿਹੜਾ ਇਹ ਲਾਗੂ ਨਹੀਂ ਕਰ ਰਿਹਾ ਸਰਕਾਰ ਵੱਲੋਂ ਵੀ ਮੰਗਾਂ ਮੰਨ ਲਈਆਂ ਗਈਆਂ ਸੀ ਪਰ ਕਿਤਨਾ ਕਰਤੇ ਜਿਹੜੀ ਸਾਡੀ ਮੈਨੇਜਮੈਂਟ ਵੱਲੋਂ ਆਨਾ ਕਰਨੀ ਕਰਕੇ ਇਹ ਮੰਗਾਂ ਨੂੰ ਪਾਸੇ ਕੀਤਾ ਜਾਂਦਾ ਤੇ ਉਸ ਰੋਸ ਵਜੋਂ ਜਿਹੜੀਆਂ ਸਾਡੀਆਂ ਅੱਜ ਗੇਟ ਰੈਲੀਆਂ ਨੇ ਤਕਰੀਬਨ ਇਹ ਸਾਰੇ 27 ਦੇ 27 ਢੂਪਾਂ ਚ ਹੋ ਰਹੀਆਂ ਨੇ ਤੇ ਜਿਹੜੀ ਸਾਡੀ ਮਤਲਬ ਤਨਖਾਹ ਵਰੀ ਸੀਗਾ ਉਹ ਵੀ ਮੈਨੇਜਮੈਂਟ ਕਿਤੇ ਨਾ ਕਿਤੇ ਸਾਨੂੰ ਪੂਰੀ ਨਾ ਪਾਉਣ ਦੇ ਬਜੋਂ ਅੱਜ 70% ਤਨਖਾਹ ਪਾ ਕੇ ਹਜੇ 30% ਬਾਕੀ ਪਈ ਹੈ ਤੇ ਸਾਡੀ ਜਿਹੜੀ ਦੂਸਰੀ ਤਨਖਾਹ ਉਹ ਵੀ ਪੂਰੇ ਮਹੀਨੇ ਦੇ ਵਿੱਚ ਮਾਸਟਰ ਬਣਨ ਨੂੰ ਤਿਆਰ ਆ ਤੇ ਅਸੀਂ ਜਿਹੜਾ ਇਹ ਰੋਸ ਆਗਾ ਤਕਰੀਬਨ ਗੇਟ ਲੀਆਂ ਕਰਕੇ ਸਾਰੇ ਡਿੱਪਾਂ ਦੇ ਵਿੱਚ 27 ਦੇ 27 ਡਿੱਪਾਂ ਚ ਉਦੋਂ ਬਾਅਦ ਅਸੀਂ ਮੰਗਾ ਜਿਹੜੀਆਂ ਸਾਡੀਆਂ ਇਹ ਲਾਗੂ ਕਰਾਉਣ ਲਈ ਜਿਹੇ ਸੰਘਰਸ਼ ਸਾਨੂੰ ਹੋਰ ਵੀ ਕਰਨਾ ਪਿਆ ਤਾਂ ਅਸੀਂ ਤਖਾ ਸੰਘਰਸ਼ ਕਰਾਂਗੇ ਜੀ ਨਾ ਵੀਰੋ ਅੱਜ ਮੇਰੇ ਨਾਲ ਗੁਰਪ੍ਰੀਤ ਸਿੰਘ ਜੀ ਸੂਬਾ ਮੀਤ ਪ੍ਰਧਾਨ ਪੀਆਰਟੀ ਚ ਪੰਨਬਾਸ ਰੋਡਵੇਜ ਅੱਜ ਜਿਹੜੀ ਗੇਟ ਰੇਲ ਕੀਤੀ ਹੈ ਇਕੱਲੇ ਪੰਜਾਬ ਚਾ ਪੂਰੇ ਪੰਜਾਬ ਚਾ ਇਕੱਲੇ ਬਰਨਾਲੇ ਚ ਕੀਤੀ ਹੈ ਨਹੀਂ ਸ ਇਹ ਜਿਹੜੀ ਗੇਟ ਰੇਲ ਕੀਤੀ ਹੈ ਜੀ ਪੂਰੇ ਪੰਜਾਬ ਦੇ ਵਿੱਚ ਕੀਤੀ ਹੈ ਜੀ ਦੋ ਸਾਡੀਆਂ ਸਰਕਾਰ ਦੇ ਨਾਲ ਸਾਡੀਆਂ ਪਿਛਲੀ ਜਿਹੜੀਆਂ ਮੀਟਿੰਗਾਂ ਹੋਈਆਂ ਤੇ ਇਹ ਮੰਗਾ ਮੰਨੀਆਂ ਜਾ ਚੁੱਕੀਆਂ ਧੀਆਂ ਉਹ ਸਾਡੀ ਪੀਆਰਟੀ ਸੀ ਮੈਨੇਜਮੈਂਟ ਲਾਗੂ ਨਹੀਂ ਕਰ ਰਹੀ ਉਸ ਦੇ ਸੰਦਰਭ ਦੇ ਵਿੱਚ ਉਹਨਾਂ ਨੂੰ ਯਾਦ ਕਰਾਉਣ ਲਈ ਗੇਟ ਰੇਲ ਲਈ ਕੀਤੀ ਗਈ ਹੈ ਜੀ ਇਸ ਤੋਂ ਬਾਅਦ ਵੀ ਜੇ ਸਾਡਾ ਕੋਈ ਮੰਗਾ ਵਾਲਾ ਨਾ ਧਿਆਨ ਕੀਤਾ ਤਾਂ ਉਹ ਸਾਡੇ ਜਿਹੜੇ ਸਰਕਾਰ ਕੋਲ ਨਹੀਂ ਆਰਡਰ ਹੋਏ ਨੇ ਵੀ ਇਹਨਾਂ ਦੇ ਉਹ ਪ੍ਰੋਸੀਜਰ ਕੱਢੋ ਜੇ ਨਾ ਕੱਢੇ ਤਾਂ ਫਿਰ ਅਸੀਂ 24 ਤਰੀਕ ਨੂੰ ਪਟਿਆਲਾ ਦਾ ਬੱਸ ਸਟੈਂਡ ਤੇ ਪਟਿਆਲਾ ਸ਼ਹਿਰ ਅਸੀਂ ਬਲੌਕਰਾਂਗੇ ਕਿਹੜੀਆਂ ਕਿਹੜੀਆਂ ਮੰਗਾਂ ਨੇ ਇਹਦੇ ਵਿੱਚ ਜਿਵੇਂ ਕਿ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨਾ ਜੀ ਤੇ ਠੇਕੇਦਾਰੀ ਸਿਸਟਮ ਬੰਦ ਕਰਨਾ ਕਿਲੋਮੀਟਰ ਕਿੰਨੀਆਂ ਬਸਾਂ ਦੀਆਂ ਥਾਂ ਆਪਣੇ ਮੈਿਕਨਿਕ ਦੇ ਬਸਾਂ ਪਾਉਣਾ ਜਿਹੜਾ ਸਰਕਾਰ ਕੰਨੀ ਉਹ ਤਨਖਾਹ ਵਾਧਾ ਕਰਾਇਆ ਕੱਚੇ ਮੁਲਾਜ਼ਮਾਂ ਤੇ ਉਹ ਲਾਗੂ ਕਰਨਾ ਜੀ ਤੇ ਇਸੇ ਤਰ੍ਹਾਂ ਹੀ ਪੰਜ-ਛੀ ਮੰਗਾਂ ਹੋਰ ਨੇ ਜੀ ਕਿ ਕਿੰਨੇ ਕਿ ਦਿ ਮੇਰਾ ਨਾਮ ਗੁਰਪ੍ਰੀਤ ਸਿੰਘ ਆ ਜੀ ਮੈਂ ਪਣ ਬਸ ਪੀਆਰਟੀ ਕੰਟਰੈਕਟ ਵਰਕਰ ਜੂਨੀਅਰ 25 ਗਰਾਂ ਦਾ ਡੀਪੂ ਪ੍ਰਧਾਨ ਆ ਜੀ ਬਰਨਾਲੇ ਦਾ ਅਜੇ ਗੇਟ ਰੈਲੀ ਕੀਤੀ ਹੈ ਕਿਹੜੇ ਕਿਹੜੇ ਮੰਗਾਂ ਲੱਗੀਆਂ ਇਹ ਸਾਡੀ ਗੇਟ ਰੈਲੀ ਆ ਜੀ ਪਿਛਲੇ ਕਾਫੀ ਲੰਬੇ ਸਮੇਂ ਤੋਂ ਅਸੀਂ ਸੰਘਰਸ਼ ਕਰਦੇ ਆ ਰਹੇ ਆਂ ਸਰਕਾਰ ਦੇ ਨਾਲ ਸਾਡੀਆਂ ਮੀਟਿੰਗਾਂ ਹੋਈਆਂ ਮੀਟਿੰਗਾਂ ਦੇ ਵਿੱਚ ਜਿਹੜੀਆਂ ਸਾਡੀਆਂ ਪੀਆਰਟੀ ਸੀ ਪੱਦਰ ਦੀਆਂ ਮੀਟਿੰਗ ਮੰਗਾ ਸੀ ਉਹ ਮੰਨ ਚੁੱਕੀ ਆ ਸਰਕਾਰ ਲਾਗੂ ਕਰਨ ਦੇ ਲਈ ਪੰਜਾਬ ਰੋਡਵੇ ਦੇ ਵਿੱਚ ਤਾਂ ਲੈਟਰ ਨਿਕਲ ਚੁੱਕਿਆ ਜੀ ਉਹ ਲਾਗੂ ਕਰਤੀਆਂ ਪਰ ਪੀਆਰਟੀ ਦੀ ਮੈਨੇਜਮੈਂਟ ਨੇ ਉਹ ਮੰਗਾ ਸਾਡੀਆਂ ਲਾਗੂ ਨਹੀਂ ਕੀਤੀਆਂ ਜਿਸ ਦੇ ਰੋਸ ਵਿੱਚ ਅੱਜ ਅਸੀਂ ਗੇਟ ਟ੍ਰੈਲੀ ਕਰ ਰਹੇ ਹਾਂ ਉਸ ਤੋਂ ਬਾਅਦ 24 ਤਰੀਕ ਨੂੰ ਅਸੀਂ ਪਟਿਆਲਾ ਸਹਿਰ ਅਤੇ ਪਟਿਆਲਾ বাস ਸਟੈਂਡ ਬੰਦ ਕਰਾਂਗੇ